ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਦੇ ਇਸ ਇਕੱਠ ਦੇ ਨਾਲ ਲੱਗਦਾ ਕਿ ਸਰਕਾਰ ਗੋਡਿਆਂ ਭਾਰ ਹੋ ਸਕਦੀ?
ਦੇਖੋ, ਸਰਕਾਰ ਤਾਂ ਗੋਡਿਆਂ ਭਾਰ ਕਰ ਲੈਂਦੇ ਆ ਲੋਕ। ਤੇ ਦੂਜੀ ਗੱਲ, ਜਿਹੜੇ ਸਾਡੇ ਲੀਡਰ ਨੇ ਉਹ ਗਦਾਰ ਨੇ। ਏਜੰਡਾ ਸਮਝੋ ਨਾ, ਆਰਐਸਐਸ ਦੀ ਇੱਕੋ ਵਿਚਾਰਧਾਰਾ ਵੀ ਇੱਕੋ ਹੀ ਬੋਲੀ ਹੋਊ, ਇੱਕੋ ਧਰਮ ਹੋਊ।
ਪੰਜਾਬ ਦਾ ਮੁੱਖ ਮੰਤਰੀ ਕਿੱਥੇ ਆਏ? ਪੰਜਾਬ ਯੂਨੀਵਰਸਿਟੀ ਦੀ ਗੱਲ ਹੋ ਰਹੀ ਹੋਵੇ, ਪੰਜਾਬ ਦਾ ਮੁੱਖ ਮੰਤਰੀ ਨਾ ਹੋਵੇ।
ਅੱਜ ਪੰਜਾਬ ਪੁਲਿਸ ਨੇ ਬਹੁਤ ਬੰਦਿਆਂ ਨੂੰ ਸਾਡੇ ਨੂੰ ਰਾਹ ਦੇ ਵਿੱਚ ਆਉਂਦਿਆਂ ਨੂੰ ਘੇਰਿਆ, ਡੱਕਿਆ, ਤੰਗ ਪਰੇਸ਼ਾਨ ਕੀਤਾ। ਜੀ, ਜੀ। ਮੁੱਖ ਮੰਤਰੀ ਕਹਿੰਦਾ ਮੈਂ ਪੰਜਾਬ ਨਾਲ ਆ। ਜੀ, ਜੀ। ਸੋ ਮੁੱਖ ਮੰਤਰੀ ਪੰਜਾਬ ਨਾਲ ਆ, ਅਸਲ ਮੁੱਖ ਮੰਤਰੀ ਦੀ ਵੀ ਨੀਕਰ ਖਾਕੀ ਹੋਈ ਹੈ।
ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਦੇ ਇਸ ਇਕੱਠ ਦੇ ਨਾਲ ਲੱਗਦਾ ਕਿ ਸਰਕਾਰ ਗੋਡਿਆਂ ਭਾਰ ਹੋ ਸਕਦੀ?
ਦੇਖੋ, ਸਰਕਾਰ ਤਾਂ ਗੋਡਿਆਂ ਭਾਰ ਕਰ ਲੈਂਦੇ ਆ ਲੋਕ, ਪਰ ਲੋਕ ਹਲੇ ਉਵੇਂ ਜਾਗੇ ਨਹੀਂ। ਤੇ ਦੂਜੀ ਗੱਲ, ਜਿਹੜੇ ਸਾਡੇ ਲੀਡਰ ਨੇ ਉਹ ਗਦਾਰ ਨੇ। ਸਿਰਾਂ ਤੇ ਪੱਗਾਂ ਪਰ ਥੱਲੇ ਨੀਕਰਾਂ ਖਾਕੀ ਹੈ। ਜੀ। ਜਿਸ ਕਰਕੇ ਸਾਰੀ ਜਿਹੜੀ ਸੰਘ ਦੀਆਂ ਨੀਤੀਆਂ ਨੇ, ਸੰਘ ਦੀ ਵਿਚਾਰਧਾਰਾ ਜਿਹੜੀ ਲਗਾਤਾਰ ਉਹ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਰਾਹੀਂ ਉਹ ਸਾਰਾ ਆਪਣਾ ਜਿਹੜਾ ਉਹਨਾਂ ਦਾ ਸੱਭਿਆਚਾਰ ਹੈ, ਇਤਿਹਾਸ ਹੈ, ਮਿਥਿਹਾਸ ਹੈ, ਧਰਮ ਹੈ, ਬੋਲੀ ਹੈ, ਉਹ ਥੋਪਣਾ ਚਾਹੁੰਦੇ ਆ। ਜੀ। ਸਾਡੇ ਸਾਰੇ ਕੁਝ ਨੂੰ ਖਤਮ ਕਰ। ਜੀ। ਸੋ ਇਸ ਲਈ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਹੁਣ ਤੱਕ ਤੁਸੀਂ ਦੇਖੋ ਨਾ, ਪਿਛਲੇ 20 ਤੋਂ 25 ਸਾਲ ਕਾਂਗਰਸੀ ਵੀ ਇੱਥੇ ਰਹੇ ਆ।
ਜੀ, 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 ਜੀ।
ਅਕਾਲੀ ਵੀ ਰਹੇ ਨੇ।
ਜੀ, ਜੀ, ਜੀ।
ਇੱਥੇ ਵੋਕਰ ਵਾਲੇ ਵੀ ਹੁਣ ਬੀਜੇਪੀ ਵੀ ਭਾਈਵਾਲ ਰਿਹਾ।
ਜੀ।
ਤਾਂ ਕਦੇ ਸੈਨੇਟਾਂ ਦੀਆਂ ਮੀਟਿੰਗਾਂ ਹੁੰਦੀਆਂ, ਉਹਨਾਂ 'ਚ ਆਉਣਾ ਹੀ ਨਾ।
ਜੀ, ਜੀ। ਪੰਜਾਬ ਦਾ ਮੁੱਖ ਮੰਤਰੀ ਕਿੱਥੇ ਆਏ? ਪੰਜਾਬ ਯੂਨੀਵਰਸਿਟੀ ਦੀ ਗੱਲ ਹੋ ਰਹੀ ਹੋਵੇ, ਪੰਜਾਬ ਦਾ ਮੁੱਖ ਮੰਤਰੀ ਨਾ ਹੋਵੇ।
ਅੱਜ ਪੰਜਾਬ ਪੁਲਿਸ ਨੇ ਬਹੁਤ ਬੰਦਿਆਂ ਨੂੰ ਸਾਡੇ ਨੂੰ ਰਾਹ ਦੇ ਵਿੱਚ ਆਉਂਦਿਆਂ ਨੂੰ ਘੇਰਿਆ, ਡੱਕਿਆ, ਤੰਗ ਪਰੇਸ਼ਾਨ ਕੀਤਾ।
ਜੀ, ਜੀ।
ਮੁੱਖ ਮੰਤਰੀ ਕਹਿੰਦਾ ਮੈਂ ਪੰਜਾਬ ਨਾਲ ਆ।
ਜੀ, ਜੀ।
ਸੋ ਮੁੱਖ ਮੰਤਰੀ ਪੰਜਾਬ ਨਾਲ ਆ, ਅਸਲ ਮੁੱਖ ਮੰਤਰੀ ਦੀ ਵੀ ਨੀਕਰ ਖਾਕੀ ਹੋਈ ਹੈ।
ਜੀ।
ਜਿਹੜਾ ਵੀ ਮੁੱਖ ਮੰਤਰੀ ਬਣ ਜਾਂਦਾ, ਨੀਕਰ ਖਾਕੀ ਪਾ ਲੈਂਦਾ। ਰੌਲਾ ਇਸੇ ਗੱਲ ਦਾ ਹੀ ਆ ਸਰ।
ਜੀ, ਜੀ। ਤੇ ਲੱਗਦਾ ਨਹੀਂ ਕਿ ਜਿਹੜੇ ਇਹ ਅਜਿਹੇ ਫੈਸਲੇ ਕੀਤੇ ਜਾਂਦੇ ਆ, ਆਪਣੀਆਂ ਸਰਕਾਰੀ ਯੂਨੀਵਰਸਿਟੀਆਂ, ਚਾਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ, ਚਾਹੇ ਪੰਜਾਬ ਯੂਨੀਵਰਸਿਟੀ ਹੈ, ਇਹਨਾਂ ਨੂੰ ਮਾਰਨ ਦੀ ਇੱਕ ਪੂਰੀ ਵਿਉਂਤਬੰਦੀ, ਇੱਕ ਅਜਿਹੀ ਸਾਜ਼ਿਸ਼।
ਏਜੰਡਾ ਸਮਝੋ ਨਾ, ਆਰਐਸਐਸ ਦੀ ਇੱਕੋ ਵਿਚਾਰਧਾਰਾ ਵੀ ਇੱਕੋ ਹੀ ਬੋਲੀ ਹੋਊ, ਇੱਕੋ ਧਰਮ ਹੋਊ। ਉਹ ਕਹਿੰਦਾ ਨੇ ਇੱਕ ਨਿਸ਼ਾਨ, ਇੱਕ ਵਿਧਾਨ, ਇੱਕ ਦੇਸ਼, ਇੱਕ ਬੋਲੀ, ਇੱਕ ਧਰਮ, ਇੱਕ ਰੰਗ। ਰੌਲਾ ਇਸੇ ਗੱਲ ਦਾ। ਉਹਨਾਂ ਨੂੰ ਇਹ ਜਿਹੜੀ ਵੰਨ ਸੁਵੰਨਤਾ ਹੈ, ਇਹ ਉਹਨਾਂ ਨੂੰ ਅੱਖਰਦੀ ਆ, ਉਹ ਤੋਂ ਬਰਦਾਸ਼ਤ ਨਹੀਂ ਹੁੰਦੀ। ਅਸਲ ਦੇ ਵਿੱਚ ਤਾਂ ਜੇ ਖਾਸ ਤੌਰ ਤੇ ਮੈਂ ਸਿੱਖਾਂ ਦੀ ਗੱਲ ਕਰਾਂ, ਸਿੱਖਾਂ ਨੂੰ ਤਾਂ ਅਸਿਮੀਲੇਟ ਕਰ ਲੈਣਾ ਚਾਹੁੰਦੇ ਆ ਵੀ ਇਹਨੂੰ ਜਜ਼ਬ ਕਰ ਲਓ, ਸਮਾ ਲਓ, ਆਪਣੇ ਵਿੱਚ ਹੀ ਖਤਮ ਕਰ ਦਿਓ ਇਹਨੂੰ, ਜਿਹੜੀ ਇਹਦੀ ਵੱਖਰੀ ਪਛਾਣ ਹੈ।
ਤਾਂ ਉਹਦੇ ਲਈ ਸਾਡੇ ਲੋਕ ਵੇਸਲੇ ਨੇ। ਅਸੀਂ ਇੱਕ ਦਿਨ 1 ਨਵੰਬਰ ਨੂੰ ਚੰਡੀਗੜ੍ਹ ਦੇ ਵਿੱਚ ਮਾਰਚ ਰੱਖਿਆ ਸੀ ਜੀ। 1.5-2 ਲੱਖ ਦਾ ਬੰਦਾ ਰਹਿੰਦਾ ਹੀ ਹੈ ਚੰਡੀਗੜ੍ਹ ਦੇ ਵਿੱਚ ਪੰਜਾਬੀ, ਤੇ ਬੰਦਾ ਤੇ 100 ਨਹੀਂ ਆਇਆ।
ਬਿਲਕੁਲ, ਬਿਲਕੁਲ।
ਹਨਾ? ਤਾਂ ਇਹ ਸਾਡੇ ਲੋਕ ਨੇ ਨਾ ਜਿਹੜੇ, ਇਹਨਾਂ ਨੂੰ ਜਿਹੜੀਆਂ ਇਹ ਇਤਿਹਾਸਕ ਧਰੋਹਰਾਂ ਹੁੰਦੀਆਂ ਨੇ, ਇਤਿਹਾਸਕ ਦਸਤਾਵੇਜ਼ ਹੁੰਦੇ ਨੇ ਜਾਂ ਇਤਿਹਾਸ ਦੀਆਂ ਕੋਈ ਵਿਰਾਸਤ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ।
ਜਿਹੜਾ ਸੈਨੇਟ ਦਾ ਫੈਸਲਾ ਜਿਹੜਾ ਹੁਣ ਕਹਿ ਰਹੇ ਆ ਕਿ ਅਕਤੂਬਰ ਦੇ ਮਹੀਨੇ ਚੋਣਾਂ ਕਰਵਾ ਲੈਣੀਆਂ, ਮੰਨ ਲੈਣਗੇ ਵਿਦਿਆਰਥੀ ਅੱਜ ਦੇ ਇਕੱਠ?
ਸੈਨੇਟ ਮਸਲਾ ਨਹੀਂ ਆ। ਮਸਲਾ ਚੰਡੀਗੜ੍ਹ ਪੰਜਾਬ ਨੂੰ ਕਿਉਂ ਨਹੀਂ ਮਿਲ ਰਿਹਾ, ਡੈਮ ਪੰਜਾਬ ਦੇ ਕੋਲ ਕਿਉਂ ਨਹੀਂ ਜਾ ਰਹੇ, BBMB ਤੇ ਪੰਜਾਬ ਦੀ ਗੱਲ ਜਿਹੜੀ ਹੋ ਰਹੀ, ਉਹ ਗੱਲ ਤਾਂ ਉਹ ਉੱਧਰ ਜਿਹੜੀ ਫੈਡਰਲ ਢਾਂਚੇ ਦੀ ਗੱਲ ਹੋਣੀ ਚਾਹੀਦੀ ਆ, ਰਾਜਾਂ ਦੇ ਵੱਧ ਅਧਿਕਾਰਾਂ ਦੀ, ਉੱਥੇ ਗੱਲ ਅਸੀਂ ਕਿਉਂ ਨਹੀਂ ਕਰਦੇ? ਇਹ ਚਲੋ ਮੰਨ ਲਓ ਸੈਨੇਟ ਚੋਣਾਂ ਹੋ ਜਾਣਗੀਆਂ, ਸਾਰੀ ਯੂਨੀਵਰਸਿਟੀ ਦੇ ਵਿੱਚ ਜਿੰਨੇ ਡਿਪਾਰਟਮੈਂਟ ਆ, ਹਰ ਡਿਪਾਰਟਮੈਂਟ ਦਾ ਮੁਖੀ ਸੰਘ ਦਾ ਬੰਦਾ। ਇਹਨਾਂ ਨੇ 200 ਕਾਲਜ ਯੂਨੀਵਰਸਿਟੀ ਦੇ ਅਧੀਨ ਹੈ, ਉਹਨਾਂ ਦੇ ਵਿੱਚ ਆਪਣੇ ਬੰਦੇ ਫਿੱਟ ਕਰਤੇ। ਹੁਣ ਇੱਕ ਤਾਜ਼ਾ ਉਦਾਹਰਨ ਹੈ ਗੁਰੂ ਹਰਸਹਾਇ ਕਾਲਜ ਦੇ ਵਿੱਚ, ਕੰਸਟੀਚਿਊਟ ਕਾਲਜ ਹੈ, ਉਹਦੇ ਵਿੱਚ ਇਹਨਾਂ ਨੇ ਇੱਕ ਅੰਗਰੇਜ਼ੀ ਦਾ ਟੀਚਰ ਰੱਖਿਆ।
ਅੱਛਾ ਜੀ।
ਤੇ ਜਿਹੜੇ ਤਿੰਨ ਸਾਡੇ ਪੰਜਾਬ ਦੇ ਨੌਜਵਾਨ ਸੀ, ਇੱਕ ਕੁੜੀ ਸੀ, ਦੋ ਮੁੰਡੇ ਸੀ, ਕੁਆਲੀਫਾਈਡ ਬੰਦੇ, ਇਹਨਾਂ ਨੇ ਉਹ ਨਹੀਂ ਰੱਖੇ, ਯੂਪੀ ਤੋਂ ਲਿਆ ਕੇ ਕੁੜੀ ਰੱਖ ਲਈ।
ਜੀ।
ਤੇ ਥੱਲੇ ਤੱਕ ਸਾਡੇ PM ਸ੍ਰੀ ਯੋਜਨਾ ਜਿਹੜੀ ਪ੍ਰਧਾਨ ਮੰਤਰੀ ਵਾਲੀ, ਉਹਦੇ ਵਿੱਚ ਸਾਡੇ ਪੰਜਾਬ ਦੇ ਸੈਂਕੜੇ ਸਕੂਲ ਜਿਹੜੇ ਇਹਨਾਂ ਨੇ ਆਪਣੇ ਕੋਲੇ ਕਰ ਲਏ ਆ ਸੈਂਟਰ ਨੇ, ਤੇ ਉਹ ਤਾਂ ਭਗਵੰਤ ਮਾਨ ਹੀ ਜ਼ਿੰਮੇਵਾਰ ਆ ਨਾ।
ਬਿਲਕੁਲ।
ਐਜੂਕੇਸ਼ਨ ਪਾਲਿਸੀ ਨੂੰ ਸਾਊਥ ਨੇ ਜਵਾਬ ਦਿੱਤਾ, ਬੰਗਾਲ ਨੇ ਜਵਾਬ ਦਿੱਤਾ ਤੇ ਪੰਜਾਬ ਨੇ ਲਾਗੂ ਕਰਤਾ।
ਇਹ ਨੁਮਾਇੰਦਗੀ ਕਿਵੇਂ ਛੱਡਣਗੇ ਫਿਰ ਰਸਤਾ?
ਕਿਵੇਂ?
ਜਿਵੇਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਘੁਸਪੈਠ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ।
ਇਹ ਤਾਂ ਹਮਲਾ ਦਿਨੋਂ ਦਿਨ ਵਧਣਾ, ਘਟਦਾ ਘੁਟਦਾ ਨਹੀਂ, ਇਹ ਤਾਂ ਇੱਕ ਸਟੈਪ ਬੈਕ ਹੋਇਆ ਸਾਰਾ ਕੁਝ। ਇਸ ਨੂੰ ਮੈਂ ਦੱਸਿਆ ਵੀ ਅਖੀਰ ਨੂੰ ਦਰਬਾਰ ਸਾਹਿਬ ਨੂੰ ਇਹਨਾਂ ਨੇ ਜਾ ਕਹਿਣਾ, ਹੁਣ ਵੀ ਕਹਿੰਦੇ, ਟਵੀਟਸ ਦੇਖ ਲਓ ਇਹਨਾਂ ਦੇ, ਵੀ ਇਹ ਤਾਂ ਜੀ ਵਿਸ਼ਨੂੰ ਦਾ ਮੰਦਿਰ ਹੈ।
ਕਿਤੇ ਨਾ ਕਿਤੇ ਬਾਈ ਲੱਗਦਾ ਨਹੀਂ ਵੀ ਤੁਹਾਨੂੰ ਪੰਜਾਬ ਦੇ ਲੋਕ ਵੀ ਤਾਂ ਲੋਕ ਦੇ ਆਪ ਹੀ ਵਿੱਚ ਉਹ ਜ਼ਿੰਮੇਵਾਰ ਆ ਜਿਹੜੇ ਜਾ ਕੇ ਮਤਲਬ ਜਿਵੇਂ ਕਹਿੰਦੇ
ਨਹੀਂ, ਜ਼ਿੰਮੇਵਾਰ ਤਾਂ ਜ਼ਿੰਮੇਵਾਰ, ਹੁਣ ਮੇਰੀ ਗੱਲ ਸੁਣੋ। ਸਾਡੇ, ਮੈਂ ਇਸੇ ਕਰਕੇ ਤਾਂ ਕਹਿਣਾ ਵੀ ਸਾਡੇ ਲੋਕਾਂ ਦੇ ਹਾਲਾਤ, ਸਾਡੇ ਲੋਕ ਅੱਜ ਕਾਂਗਰਸ ਨਾਲ ਵੀ ਤੁਰੇ ਫਿਰਦੇ ਆ, BJP ਨਾਲ ਵੀ ਤੁਰੇ ਫਿਰਦੇ ਆ, ਬੌਕਰ ਨਾਲ ਵੀ ਤੁਰੇ ਫਿਰਦੇ ਆ, ਬਾਦਲਾਂ ਨਾਲ ਵੀ ਤੁਰੇ ਫਿਰਦੇ ਆ। ਕਿਹੜੇ ਲੋਕ ਨੇ ਇਹ? ਸਾਡੇ ਹੀ ਨੇ।
ਹਾਂ, ਸਾਡੇ ਨੇ।
84 ਤੋਂ ਬਾਅਦ ਦੋ ਵਾਰੀ ਕਾਂਗਰਸ ਕਿਹਨੇ ਬਣਾਈ? ਸਾਡੇ ਲੋਕਾਂ ਨੇ। ਬੇਅਦਬੀਆਂ ਤੋਂ ਬਾਅਦ ਇਹਨਾਂ ਦੇ MP ਕਿਹਨੇ ਜਿਤਾਏ ਬਾਦਲਾਂ ਦੇ? ਸਾਡੇ ਲੋਕਾਂ ਨੇ। ਆਹ ਹੁਣ ਬੌਕਰ ਨੂੰ ਫਿਰ ਕੱਲ੍ਹ ਨੂੰ ਵੋਟਾਂ ਪਾ ਕੇ ਜਿਤਾ ਦੇਣਗੇ ਤਰਨ ਤਾਰਨ ਤੋਂ। ਆਹ ਸਾਡੇ ਲੋਕਾਂ ਦੇ ਹਾਲਾਤ ਆ।
ਬਿਲਕੁਲ, ਇਹ ਸਨ ਲੱਖਾ ਸਿਧਾਣਾ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਿਹੜੀ ਇੱਕ ਅਜਿਹੀ ਲੜਾਈ, ਇਹ ਜਿਹੜਾ ਅੱਜ ਦਾ ਇਕੱਠ ਹੈ, ਪੰਜਾਬ ਯੂਨੀਵਰਸਿਟੀ ਜਿਹੜਾ ਕੈਂਪਸ ਦਾ ਇਕੱਠ ਹੈ, ਇੱਕ ਨਵੀਂ ਲੜਾਈ ਦਾ ਮੁੱਢ ਬੰਨ੍ਹੇਗਾ। ਅਜਿਹੇ ਸੰਘਰਸ਼ ਜਿਹੜੇ ਹੈ ਮੁੱਢ ਬੰਨ੍ਹਦੇ ਆ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਸਰਕਾਰਾਂ ਦੀ, ਸਿਆਸਤਦਾਨਾਂ ਦੀ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਹੈ ਤੇ ਵਿਦਿਆਰਥੀ ਤੇ ਜਿਹੜੇ ਹੋਰ ਆਰਗੇਨਾਈਜੇਸ਼ਨਾਂ ਜਾਂ ਹੋਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੋਕ ਅੱਜ ਇਕੱਠੇ ਹੋਏ ਆ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਇਹ ਜਿਹੜਾ ਸੰਘਰਸ਼ ਜਿਹੜਾ ਕੀਤਾ ਜਾ ਰਿਹਾ ਸੀ, ਤਾਂ ਲੱਖਾ ਸਿਧਾਣਾ ਨੇ ਸਪਸ਼ਟ ਕੀਤਾ ਕਿ ਬਾਰ-ਬਾਰ ਅਸੀਂ ਇਹਨਾਂ ਸਿਆਸਤਦਾਨਾਂ ਤੇ ਇਹਨਾਂ ਸਰਕਾਰਾਂ ਤੇ ਅਸੀਂ ਭਰੋਸਾ ਕਰਦੇ ਹਾਂ ਤੇ ਵੱਡੀ ਸੱਟ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਸਹਿਣੀ ਪੈ ਰਹੀ ਆ। ਕੈਮਰਾਮੈਨ ਮਰਿਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਚੰਡੀਗੜ੍ਹ।